ਬਹੁਤ ਸਮਾਂ ਪਹਿਲਾਂ ਸੰਘਣੇ ਜੰਗਲ ਵਿੱਚ ਬਹੁਤ ਸਾਰੇ ਜਾਨਵਰ ਰਹਿੰਦੇ ਸਨ। ਇਸ ਜੰਗਲ ਵਿੱਚ ਇੱਕ ਚਲਾਕ ਲੂੰਬੜੀ ਰਹਿੰਦੀ ਸੀ ਜਿਸ ਦਾ ਨਾਮ ਰਾਣੀ ਸੀ ਅਤੇ ਇੱਕ ਬੁੱਧੀਮਾਨ ਖਰਗੋਸ਼ ਰਹਿੰਦਾ ਸੀ ਜਿਸ ਦਾ ਨਾਮ ਚੁਨਰੀ ਸੀ। ਦੋਵੇਂ ਆਪੋ ਆਪਣੇ ਗੁਣਾਂ ਦੇ ਕਰਕੇ ਸਾਰੇ ਜੰਗਲ ਵਿੱਚ ਮਸ਼ਹੂਰ ਸਨ। ਲੂੰਬੜੀ ਰਾਣੀ ਦੀ ਚਲਾਕੀ। ਰਾਣੀ ਲੂੰਬੜੀ ਬਹੁਤ ਚਲਾਕ ਸੀ। ਉਹ ਹਮੇਸ਼ਾ ਆਪਣੇ ਭੋਜਨ ਖਾਣ ਦੇ ਨਵੇਂ-ਨਵੇਂ ਤਰੀਕਿਆਂ ਦੇ ਬਾਰੇ ਸੋਚਦੀ ਰਹਿੰਦੀ ਸੀ। ਇੱਕ ਦਿਨ ਰਾਣੀ ਨੇ ਸੋਚਿਆ ਕਿ ਜੇਕਰ ਉਹ ਜੰਗਲ ਦੇ ਰਾਜੇ ਸ਼ੇਰ ਦੇ ਨਾਲੋਂ ਵੀ ਵੱਧ ਬੁੱਧੀਮਾਨ ਸਾਬਤ ਹੋ ਗਈ ਤਾਂ ਫਿਰ ਸਾਰੇ ਹੀ ਜਾਨਵਰ ਉਸ ਦੀ ਇੱਜ਼ਤ ਕਰਨਗੇ। ਰਾਣੀ ਨੇ ਜੰਗਲ ਵਿੱਚ ਇੱਕ ਵੱਡਾ ਜਾਲ ਵਿਛਾ ਦਿੱਤਾ ਅਤੇ ਨੇੜਲੇ ਜਾਨਵਰਾਂ ਨੂੰ ਫਸਾਉਣ ਦੀ ਯੋਜਨਾ ਬਣਾਈ। ਉਸਨੇ ਸਾਰੇ ਹੀ ਜਾਨਵਰਾਂ ਨੂੰ ਦੱਸਿਆ ਕਿ ਉਸਨੇ ਇੱਕ ਸੁਆਦੀ ਭੋਜਨ ਦਾ ਪ੍ਰਬੰਧ ਕੀਤਾ ਹੈ ਅਤੇ ਸਾਰਿਆਂ ਨੂੰ ਉੱਥੇ ਆਉਣ ਦੇ ਲਈ ਸੱਦਾ ਦਿੱਤਾ। ਜਾਨਵਰ ਉਤੇਜਿਤ ਹੋ ਗਏ, ਖਾਣ ਦੇ ਲਈ ਆਏ, ਪਰ ਜਾਲ ਦੇ ਵਿੱਚ ਫਸ ਗਏ। ਰਾਣੀ ਨੇ ਬੜੇ ਹੀ ਹਸੀ ਮਜ਼ਾਕ ਦੇ ਵਿੱਚ ਉਹਨਾਂ ਨੂੰ ਬਚਾਉਣ ਦਾ ਵਾਅਦਾ ਵੀ ਕੀਤਾ। ਪਰ ਜਦੋਂ ਜੰਗਲੀ ਜਾਨਵਰ ਜਾਲ ਦੇ ਵਿੱਚ ਫਸ ਗਏ ਤਾਂ ਚੁਨਰੀ ਖਰਗੋਸ਼ ਨੇ ਸੋਚਿਆ ਕਿ ਉਸ ਨੂੰ ਸਮੱਸਿਆ ਦਾ ਹੱਲ ਹੁਣ ਲੱਭਣਾ ਚਾਹੀਦਾ ਹੈ। ਉਹ ਹੌਲੀ-ਹੌਲੀ ਜਾਲ ਦੇ ਕਿਨਾਰੇ ਗਿਆ ਤੇ ਰਾਣੀ ਲੂੰਬੜੀ ਨੂੰ ਕਹਿੰਦਾ ਹੈ, ਰਾਣੀ, ਤੁਸੀਂ ਸਾਨੂੰ ਸਾਰਿਆਂ ਨੂੰ ਇੱਥੇ ਫਸਾਇਆ ਹੈ, ਹੁਣ ਕਿਰਪਾ ਕਰਕੇ ਸਾਨੂੰ ਛੱਡ ਦਿਓ। ਰਾਣੀ ਨੇ ਹੱਸ ਕੇ ਕਿਹਾ, ਜੇ ਤੁਸੀਂ ਮੇਰਾ ਇੱਕ ਸਵਾਲ ਹੱਲ ਕਰ ਸਕੋ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਛੱਡ ਦੇਵਾਂਗੀ। ਚੁਨਰੀ ਨੇ ਬੜੇ ਹੀ ਉਤਸ਼ਾਹ ਦੇ ਨਾਲ ਕਿਹਾ, ਜ਼ਰੂਰ, ਆਪਣਾ ਸਵਾਲ ਪੁੱਛੋ। ਰਾਣੀ ਨੇ ਪੁੱਛਿਆ, ਜੇ ਮੇਰੇ ਕੋਲ 5 ਸੇਬ ਹਨ ਅਤੇ ਮੈਂ ਤੁਹਾਨੂੰ 2 ਦੇ ਦੇਵਾਂ ਤਾਂ ਮੇਰੇ ਕੋਲ ਕਿੰਨੇ ਸੇਬ ਬਚੇ ਹੋਣਗੇ? ਚੁਨਰੀ ਨੇ ਤੁਰੰਤ ਜਵਾਬ ਦਿੱਤਾ, ਰਾਣੀ, ਜੇਕਰ ਤੁਹਾਡੇ ਕੋਲ 5 ਸੇਬ ਹਨ ਅਤੇ ਤੁਸੀਂ 2 ਦੇ ਦਿੰਦੇ ਹੋ ਤਾਂ ਤੁਹਾਡੇ ਕੋਲ 3 ਸੇਬ ਬਚੇ ਹੋਣਗੇ। ਰਾਣੀ ਨੇ ਸੋਚਿਆ ਕਿ ਖਰਗੋਸ਼ ਨੇ ਤਾਂ ਸਹੀ ਜਵਾਬ ਦਿੱਤਾ ਹੈ। ਉਸਨੇ ਸੋਚਿਆ ਕਿ ਖਰਗੋਸ਼ ਇੰਨਾ ਹੁਸ਼ਿਆਰ ਹੈ ਕਿ ਉਹ ਜਾਲ ਖੋਲ੍ਹਣ ਦੇ ਵਿੱਚ ਵੀ ਬਾਕੀ ਸਾਰਿਆਂ ਦੀ ਮਦਦ ਕਰੇਗਾ। ਇਸ ਲਈ ਉਸਨੇ ਆਪ ਹੀ ਜਾਲ ਖੋਲ੍ਹਿਆ ਅਤੇ ਸਾਰੇ ਜਾਨਵਰਾਂ ਨੂੰ ਆਜ਼ਾਦ ਕਰ ਦਿੱਤਾ। ਰਾਣੀ ਨੇ ਸਮਝ ਲਿਆ ਕਿ ਚਲਾਕੀ ਦੇ ਨਾਲ-ਨਾਲ ਸਿਆਣਪ ਵੀ ਬਹੁਤ ਜ਼ਰੂਰੀ ਹੈ। ਰਾਣੀ ਲੂੰਬੜੀ ਨੇ ਖਰਗੋਸ਼ ਚੁਨਰੀ ਦੀ ਤਾਰੀਫ ਕੀਤੀ ਅਤੇ ਸਾਰੇ ਜਾਨਵਰਾਂ ਨੇ ਵੀ ਚੁਨਰੀ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਚੁਨਰੀ, ਤੁਸੀਂ ਸਹੀ ਜਵਾਬ ਦੇ ਕੇ ਸਾਨੂੰ ਸਾਰਿਆਂ ਨੂੰ ਬਚਾਇਆ। ਰਾਣੀ ਲੂੰਬੜੀ ਨੇ ਕਿਹਾ ਕਿ ਹੁਣ ਮੈਂ ਕਦੇ ਵੀ ਹੋਰਾਂ ਨੂੰ ਧੋਖਾ ਨਹੀਂ ਦੇਵਾਂਗੀ। ਚੁਨਰੀ ਨੇ ਮੁਸਕਰਾਉਂਦੇ ਹੋਏ ਕਿਹਾ, ਸਾਨੂੰ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ ਹੈ ਅਤੇ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਇਸ ਦੇ ਨਾਲ ਸਾਡਾ ਜੰਗਲ ਹੋਰ ਵੀ ਸੁਰੱਖਿਅਤ ਅਤੇ ਖੁਸ਼ਹਾਲ ਹੋ ਜਾਵੇਗਾ। ਹੁਣ ਸਾਨੂੰ ਇਸ ਤੋਂ ਸੀਖ ਕੀ ਮਿਲਦੀ ਹੈ ਦੋਸਤੋ? ਇਸ ਕਹਾਣੀ ਤੋਂ ਅਸੀਂ ਸਿੱਖਦੇ ਹਾਂ ਕਿ ਚਤੁਰਾਈ ਦੇ ਨਾਲ-ਨਾਲ ਸਿਆਣਪ ਅਤੇ ਸੱਚਾਈ ਵੀ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਇਕੱਠੇ ਕੰਮ ਕਰਦੇ ਹਾਂ ਅਤੇ ਇੱਕ ਦੂਜੇ ਦੀ ਮਦਦ ਕਰਦੇ ਹਾਂ ਤਾਂ ਅਸੀਂ ਆਸਾਨੀ ਦੇ ਨਾਲ ਕਿਸੇ ਵੀ ਮੁਸ਼ਕਲ ਨੂੰ ਪਾਰ ਕਰ ਸਕਦੇ ਹਾਂ। ਸਾਡਾ ਸਮਾਜ ਦੋਸਤੀ ਅਤੇ ਸਹਿਯੋਗ ਦੇ ਨਾਲ ਮਜ਼ਬੂਤ ਹੁੰਦਾ ਹੈ। ਇਸ ਤਰ੍ਹਾਂ ਚਲਾਕ ਲੂੰਬੜੀ ਰਾਣੀ ਅਤੇ ਬੁੱਧੀਮਾਨ ਖਰਗੋਸ਼ ਚੁਨਰੀ ਦੀ ਇਹ ਕਹਾਣੀ ਜਿਹੜੀ ਹੈ ਬੱਚਿਆਂ ਨੂੰ ਦੋਸਤੀ, ਸਹਿਯੋਗ ਅਤੇ ਸਮਝਦਾਰੀ ਦੀ ਮਹੱਤਤਾ ਨੂੰ ਸਮਝਾਉਂਦੀ ਹੈ। ਉਮੀਦ ਹੈ ਕਿ ਇਹ ਕਹਾਣੀ ਬੱਚਿਆਂ ਨੂੰ ਪਸੰਦ ਆਵੇਗੀ ਅਤੇ ਉਹਨਾਂ ਨੂੰ ਸਕਾਰਾਤਮਕ ਕਦਰਾਂ ਕੀਮਤਾਂ ਅਪਣਾਉਣ ਦੇ ਵਿੱਚ ਮਦਦ ਕਰੇਗੀ।